ਇੱਕ ਸ਼ਿਵ ਸੈਨਾ ਬੰਦੇ ਦੇ ਉੱਤੇ ਹਮਲਾ ਹੋਇਆ ਤੇ ਉਹ ਹਮਲਾ ਪਤਾ ਕਿਉਂ ਹੋਇਆ? ਇਹ ਇਹਦੇ ਕਰਕੇ ਪਤਾ ਲੱਗ ਗਿਆ ਹੋਣਾ ਤੁਹਾਨੂੰ, ਕਿਉਂਕਿ ਇਹ ਜਿਹੜੀ ਜਿੱਭ ਆ ਨਾ, ਜੀਭ ਆ ਜਿਹੜੀ ਆਪਣੀ, ਇਹਦੇ 'ਚ ਕੋਈ ਹੱਡੀ ਨਹੀਂ ਹੁੰਦੀ, ਐ ਮੁਲਾਇਮ ਹੁੰਦੀ ਜਮਾਂ, ਤੁਸੀਂ ਵੇਖ ਲਿਆ ਜੀ। ਪਰ ਇਹ ਬੰਦੇ ਦੀਆਂ ਨਾ ਹੱਡੀਆਂ ਤੁੜਾ ਦਿੰਦੀ ਆ, ਸਿਰ ਪੜਵਾ ਦਿੰਦੀ ਬੰਦੇ ਦੇ, ਕਿਉਂਕਿ ਇਹ ਬੋਲਣ ਲੱਗੀ ਸੋਚਦੀ ਨਹੀਂ ਵੀ ਮੈਂ ਕੀ ਬੋਲਣਾ। ਕਿਉਂਕਿ ਜਦੋਂ ਬੰਦਾ 10 ਬੰਦਿਆਂ 'ਚ ਬੈਠਾ ਹੁੰਦਾ ਨਾ, ਤੇ ਮੀਡੀਆ ਵਾਲੇ ਜਿਹੜੇ ਸਾਹਮਣੇ ਕੈਮਰੇ ਲੈ ਕੇ ਤੇ ਆਪਦੇ ਮਾਈਕ ਲੈ ਕੇ ਬੈਠੇ ਹੋਣ, ਤੇ ਬੰਦਾ ਫਿਰ ਆਂਹਦਾ ਵੀ ਹੁਣ ਬਸ ਮੈਂ ਹੀ ਆ, ਹੁਣ ਦੂਜਾ ਕੌਣ ਆ? ਫਿਰ ਬੰਦਾ ਅਗਲੀਆਂ ਪਿਛਲੀਆਂ ਸਾਰੀਆਂ ਮਾਰੀ ਜਾਂਦਾ ਵੀ ਉਦੋਂ ਕੁਛ ਨਹੀਂ ਸੋਚਦਾ। ਉਹ ਕਿਤੇ ਸ਼ਿਵ ਸੈਨਾ ਵਾਲਾ ਜਿਹੜਾ ਇਹਦਾ ਨਾਂ ਪਤਾ ਨਹੀਂ ਕੀ ਥਾਪੜ ਥਾਪੜ ਕਹਿੰਦੇ ਆ, ਤੇ ਇਹ ਕਿਤੇ ਪਤਾ ਨਹੀਂ ਆਪਣੇ ਘਰੋਂ ਆਪਦੀ ਐਕਟਿਵਾ ਤੇ ਨਾਲ ਇਹਦੇ ਗਨਮੈਨ ਸੀ ਇਹਦਾ, ਇਹ ਜਾ ਰਿਹਾ ਸੀ ਦੂਜਾ ਕਿਸੇ ਦੇ ਵਿਆਹ ਸਮਾਗਮ 'ਚ, ਜਿਵੇਂ ਪਤਾ ਲੱਗਿਆ ਉਹ ਵਿਆਹ ਸਮਾਗਮ 'ਚ ਜਾ ਰਿਹਾ ਸੀ ਤੇ ਇਹਨੂੰ ਉੱਥੇ ਕਿਤੇ ਨਿਹੰਗ ਸਿੰਘ ਵੀ ਮਗਰੋਂ ਹੀ ਆ ਗਏ ਤੇ ਇਹਨੂੰ ਉੱਥੇ ਘੇਰ ਲਿਆ। ਘੇਰ ਕੇ ਤੁਹਾਨੂੰ ਪਤਾ ਵੀ ਉੱਥੇ ਚੰਗੀ ਤਰ੍ਹਾਂ ਮਤਲਬ ਕਿ ਜਿਹੜੀ ਇਹਨੂੰ ਜਿਹੜਾ ਹੈ ਥਾਪੜ ਆ ਜਿਹਦਾ ਨਾ, ਇਹਨੇ ਪਹਿਲਾਂ ਹੱਥ ਹੁੱਥ ਜੋੜਿਆ ਤੇ ਉਹ ਕਿਤੇ ਨਿਹੰਗ ਸਿੰਘਾਂ ਦੇ ਚੜ੍ਹ ਗਿਆ ਅੜਿੱਕੇ ਤੇ ਉਹਨਾਂ ਨੇ ਵੀ ਉੱਥੇ ਸੋਧਾ ਸਾਧਾ ਲਾਤਾ, ਵਾਹਵਾ ਕੁੱਟਿਆ, ਮਤਲਬ ਕਿ ਹਮਲਾ ਕੀਤਾ ਇਹਦੇ ਤੇ। ਤੇ ਆਪ ਉਹ ਜਿਹੜੀ ਇਹਦੀ ਐਕਟਿਵਾ ਸੀ, ਉਹ ਇਹਦੀ ਐਕਟਿਵਾ ਮਤਲਬ ਕਿ ਉਸੇ ਐਕਟਿਵਾ ਤੇ ਉਹ ਭੱਜ ਗਏ ਲੈ ਕੇ, ਉਸੇ ਐਕਟਿਵਾ ਤੇ ਉਹ ਭੱਜ ਗਏ ਸਿੰਘ ਇਹਦੀ ਐਕਟਿਵਾ ਲੈ ਕੇ। ਤੇ ਬਾਅਦ ਦੇ ਵਿੱਚ ਚਲੋ ਕੋਲੇ ਲੋਕੀ ਲਾਕੀ, ਉਹ ਗਲੀ ਚੱਲਦੀ ਸੀ ਉਹ ਚੰਗੀ, ਆਪਾਂ Video 'ਚ ਵੇਖਦੇ ਹਾਂ, ਗਲੀ 'ਚ ਆਉਣ ਜਾਣ ਬੜਾ ਸੀ। ਤੇ ਬਾਅਦ ਦੇ ਵਿੱਚ ਇਹਨੂੰ ਚੱਕ ਚੁੱਕ ਕੇ ਦਾਖਲ ਦੂਖਲ ਕਰਾਇਆ ਲਿਜਾ ਕੇ ਉੱਥੇ। ਤੇ ਬਾਕੀ ਉਹ ਜਿਹੜੇ ਨਿਹੰਗ ਸਿੰਘ ਫੌਜਾਂ ਸੀ ਤੇ ਉਹ ਤਾਂ ਉੱਥੋਂ ਭੱਜ ਗਈਆਂ, ਨਾਲ ਲੱਗਵੀਆਂ ਇਹਨੂੰ ਸੋਧਾ ਲਾ ਕੇ ਸੰਬੰਧ। ਤਾਂ ਇਹ ਗੱਲ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਹਿੰਦੂ ਭਰਾ ਸਾਡਾ, ਸਿੱਖ ਭਰਾ, ਠੀਕ ਹੈ ਕਿ ਨਹੀਂ, ਇਹ ਭਾਈਚਾਰਾ ਸਾਡਾ ਇਹ ਕਾਇਮ ਰਵੇ, ਕਿਉਂਕਿ ਸਾਡਾ ਆਪਸ 'ਚ ਕਿਸੇ ਤਰ੍ਹਾਂ ਦੀ ਕੋਈ ਦੁਸ਼ਮਣੀ ਹੈ ਹੀ ਨਹੀਂ ਕਿਸੇ ਨਾਲ। ਸਾਰੇ ਆਪਸ 'ਚ ਰਲ ਮਿਲ ਕੇ ਰਹੋ। ਪਰ ਜਿਹੜੇ ਇਹਨਾਂ ਦੇ ਇਹੋ ਜਿਹੇ ਬੰਦੇ ਆ, ਇਹਨੂੰ ਸੋਚ ਲੈਣਾ ਚਾਹੀਦਾ ਵੀ ਕਦੇ ਵੀ ਗਲਤ ਬਿਆਨ ਨਾ ਦਿਓ, ਕਿਸੇ ਨਾ ਕਿਸੇ ਦੀ ਭਾਵਨਾਵਾਂ ਜਿਹੜੀ ਠੇਸ ਆ ਬਿਲਕੁਲ ਨਾ ਪਹੁੰਚੇ, ਹੈਂ। ਤੇ ਸਬਕ ਸਿੱਖਣਾ ਚਾਹੀਦਾ, ਕਿਉਂਕਿ ਜਦੋਂ ਇਹ ਮਾੜਾ ਬੋਲਦੇ ਆ, ਜਦੋਂ ਮੀਡੀਆ ਦੇ ਸਾਹਮਣੇ ਜਾ ਕੇ ਇਹ ਬੰਦੇ, ਠੀਕ ਹੈ ਕਿ ਨਹੀਂ, 10 ਬੰਦਿਆਂ 'ਚ ਬਹਿ ਕੇ ਜਦੋਂ ਆਪਣੇ ਮੂੰਹ ਦੇ ਵਿੱਚੋਂ ਜਿਹੜੀ ਆ ਬੌਖਲਾਹਟ ਪੈਦਾ ਕਰਦੇ ਆ, ਮਾੜੇ ਬੋਲਦੇ ਆ, ਤੇ ਫਿਰ ਕਈ ਵਾਰੀ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਹੁੰਦੇ, ਉਹਨਾਂ ਤੋਂ ਇਹ ਗੱਲਾਂ ਜਰੀਆਂ ਨਹੀਂ ਜਾਂਦੀਆਂ। ਤਾਂ ਫਿਰ ਕਿਸੇ ਨਾ ਕਿਸੇ ਹਿਸਾਬ 'ਚ ਜਦੋਂ ਕਿਸੇ ਬੰਦੇ ਦੇ ਅੜਿੱਕੇ ਚੜ੍ਹ ਜੇ, ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨੇ ਕੀ ਹਾਲ ਕਰਦੇ ਆ। ਸੋ ਇਹ ਜ਼ਰੂਰੀ ਗੱਲਬਾਤ ਸੀ। ਇੱਕ ਸ਼ਿਵ ਸੈਨਾ ਬੰਦੇ ਦੇ ਉੱਤੇ ਹਮਲਾ ਹੋਇਆ ਤੇ ਉਹ ਹਮਲਾ ਪਤਾ ਕਿਉਂ ਹੋਇਆ? ਇਹ ਇਹਦੇ ਕਰਕੇ ਪਤਾ ਲੱਗ ਗਿਆ ਹੋਣਾ ਤੁਹਾਨੂੰ, ਕਿਉਂਕਿ ਇਹ ਜਿਹੜੀ ਜਿੱਭ ਆ ਨਾ, ਜੀਭ ਆ ਜਿਹੜੀ ਆਪਣੀ, ਇਹਦੇ 'ਚ ਕੋਈ ਹੱਡੀ ਨਹੀਂ ਹੁੰਦੀ, ਐ ਮੁਲਾਇਮ ਹੁੰਦੀ ਜਮਾਂ, ਤੁਸੀਂ ਵੇਖ ਲਿਆ ਜੀ। ਪਰ ਇਹ ਬੰਦੇ ਦੀਆਂ ਨਾ ਹੱਡੀਆਂ ਤੁੜਾ ਦਿੰਦੀ ਆ, ਸਿਰ ਪੜਵਾ ਦਿੰਦੀ ਬੰਦੇ ਦੇ, ਕਿਉਂਕਿ ਇਹ ਬੋਲਣ ਲੱਗੀ ਸੋਚਦੀ ਨਹੀਂ ਵੀ ਮੈਂ ਕੀ ਬੋਲਣਾ। ਕਿਉਂਕਿ ਜਦੋਂ ਬੰਦਾ 10 ਬੰਦਿਆਂ 'ਚ ਬੈਠਾ ਹੁੰਦਾ ਨਾ, ਤੇ ਮੀਡੀਆ ਵਾਲੇ ਜਿਹੜੇ ਸਾਹਮਣੇ ਕੈਮਰੇ ਲੈ ਕੇ ਤੇ ਆਪਦੇ ਮਾਈਕ ਲੈ ਕੇ ਬੈਠੇ ਹੋਣ, ਤੇ ਬੰਦਾ ਫਿਰ ਆਂਹਦਾ ਵੀ ਹੁਣ ਬਸ ਮੈਂ ਹੀ ਆ, ਹੁਣ ਦੂਜਾ ਕੌਣ ਆ? ਫਿਰ ਬੰਦਾ ਅਗਲੀਆਂ ਪਿਛਲੀਆਂ ਸਾਰੀਆਂ ਮਰੀ ਜਾਂਦਾ, ਵੀ ਉਦੋਂ ਕੁਛ ਨਹੀਂ ਸੋਚਦਾ। ਉਹ ਕਿਤੇ ਸ਼ਿਵ ਸੈਨਾ ਵਾਲਾ ਜਿਹੜਾ ਇਹਦਾ ਨਾਂ ਪਤਾ ਨਹੀਂ ਕੀ ਥਾਪੜ ਥਾਪੜ ਕਹਿੰਦੇ ਆ, ਤੇ ਇਹ ਕਿਤੇ ਪਤਾ ਨਹੀਂ ਆਪਣੇ ਘਰੋਂ ਆਪਦੀ ਐਕਟਿਵਾ ਤੇ ਨਾਲ ਇਹਦੇ ਗਨਮੈਨ ਸੀ ਇਹਦਾ, ਇਹ ਜਾ ਰਿਹਾ ਸੀ ਦੂਜਾ ਕਿਸੇ ਦੇ ਵਿਆਹ ਸਮਾਗਮ 'ਚ, ਜਿਵੇਂ ਪਤਾ ਲੱਗਿਆ ਉਹ ਵਿਆਹ ਸਮਾਗਮ 'ਚ ਜਾ ਰਿਹਾ ਸੀ ਤੇ ਇਹਨੂੰ ਉੱਥੇ ਕਿਤੇ ਨਿਹੰਗ ਸਿੰਘ ਵੀ ਮਗਰੋਂ ਹੀ ਆ ਗਏ ਤੇ ਇਹਨੂੰ ਉੱਥੇ ਘੇਰ ਲਿਆ। ਘੇਰ ਕੇ ਤੁਹਾਨੂੰ ਪਤਾ ਵੀ ਉੱਥੇ ਚੰਗੀ ਤਰ੍ਹਾਂ ਮਤਲਬ ਕਿ ਜਿਹੜੀ ਇਹਨੂੰ ਜਿਹੜਾ ਇੱਕ ਥਾਪੜ ਆ ਜਿੰਦਾ ਨਾ, ਇਹਨੇ ਪਹਿਲਾਂ ਹੱਥ ਹੁੱਥ ਜੋੜਿਆ ਤੇ ਉਹ ਕਿਤੇ ਨਿਹੰਗ ਸਿੰਘਾਂ ਦੇ ਚੜ੍ਹ ਗਿਆ ਅੜਿੱਕੇ ਤੇ ਉਹਨਾਂ ਨੇ ਵੀ ਉੱਥੇ ਸੋਧਾ ਸਾਧਾ ਲਾਤਾ, ਵਾਹਵਾ ਕੁੱਟਿਆ, ਮਤਲਬ ਕਿ ਹਮਲਾ ਕੀਤਾ ਇਹਦੇ ਤੇ। ਤੇ ਆਪ ਉਹ ਜਿਹੜੀ ਇਹਦੀ ਐਕਟਿਵਾ ਸੀ, ਉਹ ਇਹਦੀ ਐਕਟਿਵਾ ਮਤਲਬ ਕਿ ਉਸੇ ਐਕਟਿਵਾ ਤੇ ਉਹ ਭੱਜ ਗਏ ਲੈ ਕੇ, ਉਸੇ ਐਕਟਿਵਾ ਤੇ ਉਹ ਭੱਜ ਗਏ ਸਿੰਘ ਇਹਦੀ ਐਕਟਿਵਾ ਲੈ ਕੇ। ਤੇ ਬਾਅਦ ਦੇ ਵਿੱਚ ਚਲੋ ਕੋਲੇ ਲੋਕੀ ਲਾਕੀ, ਉਹ ਗਲੀ ਚੱਲਦੀ ਸੀ ਉਹ ਚੰਗੀ, ਆਪਾਂ Video 'ਚ ਵੇਖਦੇ ਹਾਂ, ਗਲੀ 'ਚ ਆਉਣ ਜਾਣ ਬੜਾ ਸੀ। ਤੇ ਬਾਅਦ ਦੇ ਵਿੱਚ ਇਹਨੂੰ ਚੱਕ ਚੁੱਕ ਕੇ ਦਾਖਲ ਦੂਖਲ ਕਰਾਇਆ ਲਿਜਾ ਕੇ ਉੱਥੇ। ਤੇ ਬਾਕੀ ਉਹ ਜਿਹੜੇ ਨਿਹੰਗ ਸਿੰਘ ਫੌਜਾਂ ਸੀ ਤੇ ਉਹ ਤਾਂ ਉੱਥੋਂ ਭੱਜ ਗਈਆਂ, ਨਾਲ ਲੱਗਵੀਆਂ ਇਹਨੂੰ ਸੋਧਾ ਲਾ ਕੇ ਇਸ ਬੰਦੇ। ਤਾਂ ਇਹ ਗੱਲ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਹਿੰਦੂ ਭਰਾ ਸਾਡਾ, ਸਿੱਖ ਭਰਾ, ਠੀਕ ਹੈ ਕਿ ਨਹੀਂ, ਇਹ ਭਾਈਚਾਰਾ ਸਾਡਾ ਇਹ ਕਾਇਮ ਰਵੇ, ਕਿਉਂਕਿ ਸਾਡਾ ਆਪਸ 'ਚ ਕਿਸੇ ਤਰ੍ਹਾਂ ਦੀ ਕੋਈ ਦੁਸ਼ਮਣੀ ਹੈ ਹੀ ਨਹੀਂ ਕਿਸੇ ਨਾਲ। ਸਾਰੇ ਆਪਸ 'ਚ ਰਲ ਮਿਲ ਕੇ ਰਹੋ, ਪਰ ਜਿਹੜੇ ਇਹਨਾਂ ਦੇ ਇਹੋ ਜਿਹੇ ਬੰਦੇ ਆ, ਇਹਨੂੰ ਸੋਚ ਲੈਣਾ ਚਾਹੀਦਾ ਵੀ ਕਦੇ ਵੀ ਗਲਤ ਬਿਆਨ ਨਾ ਦਿਓ, ਕਿਸੇ ਨਾ ਕਿਸੇ ਦੀ ਭਾਵਨਾਵਾਂ ਜਿਹੜੀ ਠੇਸ ਆ ਬਿਲਕੁਲ ਨਾ ਪਹੁੰਚੇ, ਹੈਂ। ਤੇ ਸਬਕ ਸਿੱਖਣਾ ਚਾਹੀਦਾ, ਕਿਉਂਕਿ ਜਦੋਂ ਇਹ ਮਾੜਾ ਬੋਲਦੇ ਆ, ਜਦੋਂ ਮੀਡੀਆ ਦੇ ਸਾਹਮਣੇ ਜਾ ਕੇ ਇਹ ਬੰਦੇ, ਠੀਕ ਆ ਕਿ ਨਹੀਂ, 10 ਬੰਦਿਆਂ 'ਚ ਬਹਿ ਕੇ ਜਦੋਂ ਆਪਣੇ ਮੂੰਹ ਦੇ ਵਿੱਚੋਂ ਜਿਹੜੀ ਆ ਬੌਖਲਾਹਟ ਪੈਦਾ ਕਰਦੇ ਆ, ਮਾੜੇ ਬੋਲਦੇ ਆ, ਤੇ ਫਿਰ ਕਈ ਵਾਰੀ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਹੁੰਦੇ, ਉਹਨਾਂ ਤੋਂ ਇਹ ਗੱਲਾਂ ਜਰੀਆਂ ਨਹੀਂ ਜਾਂਦੀਆਂ। ਤਾਂ ਫਿਰ ਕਿਸੇ ਨਾ ਕਿਸੇ ਹਿਸਾਬ 'ਚ ਜਦੋਂ ਕਿਸੇ ਬੰਦੇ ਦੇ ਅੜਿੱਕੇ ਚੜ੍ਹ ਜੇ, ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨੇ ਕੀ ਹਾਲ ਕਰਦੇ ਆ। ਸੋ ਇਹ ਜ਼ਰੂਰੀ ਗੱਲਬਾਤ ਸੀ।